Please wait, please wait for a while.
School ਦੇ ਵਿੱਚ ਪੜ੍ਹਦੀ 5 ਸਾਲ ਦੀ ਕੁੜੀ ਦੇ ਨਾਲ ਕੀਤਾ ਗਿਆ ਦੁਸ਼ਕਰਮ। ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਮਜੀਠਾ ਰੋਡ ਬਾਈਪਾਸ ਦੇ ਵਿੱਚ ਸਕੂਲ ਵਿੱਚ ਪੜ੍ਹਦੀ 5 ਸਾਲਾਂ ਦੀ ਕੁੜੀ ਦੇ ਨਾਲ ਦੁਸ਼ਕਰਮ ਕੀਤਾ ਗਿਆ ਹੈ। ਸਕੂਲ ਦਾ ਨਾਮ ਰਤੜਾ ਪਬਲਿਕ ਸਕੂਲ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ 17 ਸਾਲਾਂ ਦੇ ਇੱਕ ਮੁੰਡੇ ਨੇ ਜਿਹੜਾ ਇਹ 5 ਸਾਲ ਦੀ ਕੁੜੀ ਦੇ ਨਾਲ ਗਲਤ ਕੰਮ ਕੀਤਾ ਹੈ, ਜਿਸ ਤੋਂ ਬਾਅਦ ਸਕੂਲ ਵਾਲੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਮੁੰਡਾ ਹੈ ਉਸ ਨੂੰ ਸਕੂਲ ਵਾਲੇ ਲੁਕਾ ਰਹੇ ਹਨ, ਜਿਸ ਦੇ ਚੱਲਦੇ ਉਹ ਸਭ ਇਕੱਠੇ ਹੋਏ ਹਨ ਤੇ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਉਹ ਕੁੜੀ ਹੈ ਜੋ ਹਜੇ ਤੱਕ ਪੂਰਾ ਬੋਲ ਵੀ ਨਹੀਂ ਸਕਦੀ ਤੇ ਇਸ 5 ਸਾਲਾਂ ਦੀ ਕੁੜੀ ਦੇ ਨਾਲ ਦੁਸ਼ਕਰਮ ਕੀਤਾ ਗਿਆ ਹੈ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਪੂਰੀ ਛਾਣਬੀਣ ਕੀਤੀ ਜਾਵੇਗੀ ਤੇ ਸਕੂਲ ਵੀ ਇਹੀ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਇਸ ਤੋਂ ਇਲਾਵਾ ਹੋਰ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
मैडम, क्या नाम है आपका?
अंजलि है।
फिर क्या हुआ कि आपकी बच्ची के साथ?
उसको शुक्रवार को स्कूल आया था, स्कूल में उसको जो पीरियड हुआ था उसको बाद में फिर उसको बंदर है उसको बाथरूम गया था, तो बाथरूम के बाद लेके उसको बंदर उसको लड़के ने कुछ खींच के बाथरूम लेके गया, बाथरूम लेके जाके उसको कपड़ा उपड़ा सारा उतर के उसको बलात्कार किया उसको।
किस लड़के ने किया?
लड़के ने तो कमरे में बंद है, मुझे भी नहीं पता।
स्कूल वाले क्या कह रहे हैं अब? स्कूल वाले क्या कह रहे हैं?
स्कूल वाला तो बोलती है कि अंदर बंद कर दिया, बोलती है कि उसको मम्मी पापा को बोलती है कि उसको मम्मी पापा के साथ भेज दे। स्कूल वाले ने यही बात बोल दी है।
पुलिस वाले क्या कह रहे हैं आपको?
पुलिस वाले के साथ तो मेरा बात नहीं हुआ, पुलिस वाला तो देखते रहते हैं, पर पुलिस वाले तो कोई बात नहीं बोल रही है।
ਆ ਰਤੜਾ ਪਬਲਿਕ ਸਕੂਲ ਜੇ, ਇਹਦੇ ਅੰਦਰ ਇੱਕ ਕੁੜੀ ਦਾ ਰੇਪ ਹੋਇਆ ਜੀ, ਉਹ ਵੀ 5 ਸਾਲ ਦੀ ਕੁੜੀ ਜੇ।
ਕਿਹਨੇ ਕੀਤਾ?
ਆ ਇੱਥੇ ਖੋਖੇ ਵਾਲਾ ਮੁੰਡਾ ਜੇ ਨਿੱਕਾ ਜਿਹਾ, ਵੱਧ ਤੋਂ ਵੱਧ 17 18 ਸਾਲਾਂ ਦਾ ਹੋਣਾ, ਦੇ ਬਾਥਰੂਮ 'ਚ ਹੋਇਆ ਜੇ।
ਕਿੰਨੇ ਸਾਲ ਦੀ ਕੁੜੀ ਸੀ?
ਕੁੜੀ 5 ਸਾਲ ਦੀ, ਉਹਨੂੰ ਪੂਰਾ ਬੋਲਣਾ ਵੀ ਨਹੀਂ ਆਉਂਦਾ ਤੇ ਉਹਦੇ ਨਾਲ ਗਲਤ ਕੰਮ ਕੀਤਾ। ਸਕੂਲ ਵਾਲੇ ਕੀ ਕਰਦੇ, ਕੈਮਰੇ ਇਹਨਾਂ ਨੇ ਕਾਹਦੀ ਗੱਲੋਂ ਲਾਏ ਆ?
ਸਕੂਲ ਵਾਲੇ ਕੀ ਕਹਿ ਰਹੇ?
ਹੁਣ ਸਕੂਲ ਵਾਲੇ ਕਹਿੰਦੇ ਆ ਕਾਰਵਾਈ ਹੋਊਗੀ, ਉਹ ਸਾਨੂੰ ਨਹੀਂ ਪਤਾ। ਤੇ ਇਹਨਾਂ ਨੇ ਕੈਮਰੇ ਕਾਹਦੇ ਲਈ ਲਾਏ, ਅਸੀਂ ਇਹੋ ਪੁੱਛਣਾ ਚਾਹੁੰਦੇ ਬਸ ਨਾ।
ਤੁਹਾਨੂੰ ਕਿਹਨੇ ਦੱਸਿਆ ਕਿ ਇਹ ਕੰਮ ਹੋਇਆ?
ਉਹਨੇ ਕੁੜੀ ਨੇ ਆਪਣੀ ਮਾਂ ਨੂੰ ਦੱਸਿਆ। ਪਹਿਲਾਂ 2-3 ਦਿਨ ਕੁੜੀ ਆਪਣੇ ਸਕੂਲ ਨਹੀਂ ਆਉਂਦੀ ਰਹੀ।
ਅੱਛਾ ਜੀ।
ਠੀਕ ਹੈ ਜੀ, ਸਕੂਲ ਨਹੀਂ ਜਾਂਦੀ ਰਹੀ। ਉਹਨੇ ਐਂਡ ਤੇ ਦੱਸਿਆ ਆਪਣੀ, ਉਹਨੇ ਮਾਂ ਆਪਣੀ ਨੂੰ ਦੱਸਿਆ ਵੀ ਮੰਮੀ, ਮੇਰੇ ਨਾਲ ਇੱਦਾਂ ਬਾਥਰੂਮ 'ਚ ਕਿਸੇ ਮੁੰਡੇ ਨੇ ਇੱਦਾਂ ਕੀਤਾ ਵਾ।
ਠੀਕ ਹੈ ਜੀ।
ਹੁਣ ਸਕੂਲ ਵਾਲਿਆਂ ਨੂੰ ਦੱਸਤਾ ਕੀ ਹੈਗਾ?
ਹਾਂਜੀ, ਤਾਂ ਸਕੂਲ ਵਾਲਿਆਂ ਨੇ ਮੁੰਡਾ ਲੁਕਾ ਲਿਆ। ਸਕੂਲ ਵਾਲੇ ਹੁਣ ਮੁੰਡਾ ਨਹੀਂ ਬਾਹਰ ਕੱਢਣ ਦੇ, ਅਸੀਂ ਤਾਂ ਕਰਕੇ ਸਾਰੇ ਜਾਣੇ ਇਕੱਠੇ ਹੋਏ।
ਮੰਗ ਕੀ ਕਰਦੇ ਹੋ ਜੀ?
ਹਾਂਜੀ, ਮੰਗ ਇਹ ਕਰਦੇ ਸਾਨੂੰ ਇਨਸਾਫ ਚਾਹੀਦਾ ਜੀ।
ਮੌਕੇ ਤੇ ਪੁਲਿਸ ਆਈ?
ਹਾਂਜੀ, ਮੌਕੇ ਤੇ ਨਹੀਂ ਪੁਲਿਸ ਆਈ, ਅੱਧੇ ਪੌਣੇ ਘੰਟੇ ਬਾਅਦ ਆਈ ਆ। ਤੂੰ ਸੁੱਤਾ ਵਾ? ਆਹੋ, ਅੱਧੇ ਪੌਣੇ ਘੰਟੇ ਬਾਅਦ ਪੁਲਿਸ ਆਈ ਆ।
ਤੇ ਪੁਲਿਸ ਕੀ ਕਹਿ ਰਹੀ ਹੁਣ?
ਪੁਲਿਸ ਕਹਿੰਦੀ ਤਾਂ ਇਨਸਾਫ ਮਿਲੂਗਾ ਤੁਹਾਨੂੰ।
ਠੀਕ ਹੈ।
हमारे भी छोड़ के जाते काम पे, हम लोग सुबह सुबह जाते काम पे, तो इनका पर भरोसा करके रखे जाते। प्रिंसिपल क्या करती? कैमरा लगा हुआ, क्या करते हैं कैमरा लगा के?
ਸਾਡੀਆਂ ਵੀ ਧੀਆਂ ਹੈਗੀਆਂ ਵਾ, ਘਰ ਬੈਠੀਆਂ ਹੋਈਆਂ। ਪਰ ਇਹਨਾਂ ਨੂੰ ਚਾਹੀਦਾ ਵਾ ਰਿਕਾਰਡਰ ਵਿਖਾਉਣੀ, ਸਭ ਕੁਝ ਵਿਖਾਉਣਾ ਚਾਹੀਦਾ। ਪਰ ਇਹ ਸਕੂਲ ਵਾਲੇ ਮਾਸਟਰ ਖੁਦ ਆਪਣੀ ਹੱਥੀਂ ਕਰਾਉਣ ਦੇ ਸਭ ਕੁਝ, ਤੇ ਬਾਕੀ ਬਾਹਰ ਦੇ ਕੀ ਕਰੂਗਾ ਇਨਸਾਨ? ਬਾਹਰ ਦਾ ਕੀ ਕਰੂਗਾ? ਮਾਂ ਪਿਓ ਦੇ ਮਾਂ ਪਿਓ ਦੇ ਘਰ ਭੇਜਦਾ ਵਾ ਬਾਹਰੋਂ ਬੱਚੇ ਨੂੰ ਪਿਆਉਣ ਲਈ।
ਬੱਚੀ ਗਈ ਉਹ।
5 ਸਾਲ ਦੀ ਬੱਚੀ ਆ, ਉਹਨੂੰ 5 ਸਾਲ ਦੀ ਬੱਚੀ ਨੂੰ ਕੀ ਪਤਾ ਵਾ? ਮੰਨ ਲਓ ਆਪਾਂ ਤੁਹਾਡੀ ਬੱਚੀ ਨਾਲ ਗਲਤ ਕੰਮ ਕਰਦੇ ਆ, ਮੈਨੂੰ ਲਾ ਲਓ ਤੁਸੀਂ, ਮੈਂ ਤੁਹਾਡੀ ਬੱਚੀ ਨਾਲ ਗਲਤ ਕੰਮ ਕਰਾਂਗਾ, ਤੁਸੀਂ ਮੈਨੂੰ ਘੱਟ ਕਰੋਗੇ ਮੇਰੇ ਨਾਲ? ਜੇ ਮੇਰੇ ਨਾਲ ਘੱਟ ਕਰੋਗੇ ਤੇ ਮੇਰੇ ਜੁੱਤੀਆਂ ਮਾਰੋ ਹੁਣੇ ਟਾਈਮ ਤੇ, ਇਸੇ ਟਾਈਮ ਤੇ। ਜੇ ਮੈਂ ਮਾੜਾ ਬੋਲਦਾ ਪਿਆ ਤੇ ਫਿਰ ਮੈਨੂੰ ਤਾੜੀ ਮਾਰੋ।
ਹੁਣ ਪੁਲਿਸ ਵਾਲਿਆਂ ਨੇ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਫੜ ਲਿਆ ਸੀ ਕਿ ਨਹੀਂ ਫੜਿਆ ਗਿਆ?
ਭਾਈ। ਪੁਲਿਸ ਵਾਲਾ ਮੇਰੇ ਮੈਕ ਮੂੰਹ ਤੇ ਕਿੰਨਾ, ਚਾਹੇ ਪੁਲਿਸ ਵਾਲਾ ਹੋਵੇ, ਚਾਹੇ ਮੰਤਰੀ ਹੋਵੇ, ਚਾਹੇ ਮੋਦੀ ਹੋਵੇ, ਚਾਹੇ ਕੋਈ ਹੋਵੇ, ਜੇ ਤੁਸੀਂ ਕਾਰਕੁਨੀ ਵਾਲੀ ਕਰ ਜਾਓ ਤੇ ਮੈਂ ਤੁਹਾਡੀ ਸਾਰੀ ਉਮਰ ਜੁੱਤੀ 'ਚ ਪਿਸ਼ਾਬ ਪੀਵਾਂਗਾ। ਜੇ ਤੁਸੀਂ ਇਹ ਕਾਰਕੁਨੀ ਕਰ ਜਾਓ ਤੇ ਮੈਂ ਤੁਹਾਡੀ ਜੁੱਤੀ 'ਚ ਪਿਸ਼ਾਬ ਪੀਵਾਂਗਾ।
ਤੇ ਕੀ ਲੱਗਦਾ ਕਾਨੂੰਨ ਕਾਰਵਾਈ?
ਮੈਂ ਕਿਹਾ ਕੁਛ ਨਹੀਂ ਕਰੇਗੀ, ਇਹ ਟਾਈਮ ਤੇ ਕੁਛ ਨਹੀਂ ਕਰੇਗੀ। ਜੋ ਸਮਾਂ ਬੀਤ ਗਿਆ ਨਾ, ਉਹ ਕੁਛ ਨਹੀਂ ਕਰੇਗੀ। ਮੈਂ ਮੰਨ ਲਾ ਮੈਂ ਅੱਜ ਮੰਤਰੀ ਹਾਂ, ਮੁੱਖ ਮੰਤਰੀ ਹਾਂ ਮੈਂ ਪੰਜਾਬ ਦਾ, ਤੇ ਮੈਂ ਕੁਛ ਨਹੀਂ ਕਰਾਂਗਾ। ਕਿਉਂ ਨਹੀਂ ਕਰਾਂਗਾ? ਕਿਉਂ ਮੈਂ ਮੁੱਖ ਮੰਤਰੀ ਹਾਂ। ਮੈਂ ਇੱਥੇ ਸਮੇਂ ਦੇ ਵਿੱਚ ਪਰਚਾ ਕੇ ਸ਼ਾਮ ਨੂੰ ਟਾਲੀ ਜਾਣਾ, ਸ਼ਾਮ ਨੂੰ ਟਾਲੀ ਜਾਣਾ, ਸ਼ਾਮ ਨੂੰ ਟਾਲੀ ਜਾਣਾ, ਮੈਂ ਟਾਈਮ ਪਾਸ ਕਰਕੇ ਤੇ ਐਂਡ ਕੀ ਕਰਾਂਗਾ? ਆ ਬੱਚਾ ਬਲੀ।
ਹਾਂਜੀ ਸਰ, ਇੱਕ ਸਕੂਲ ਦੇ ਵਿੱਚ ਜਿਹੜਾ ਇੱਕ ਬੱਚੀ ਨਾਲ ਗਲਤ ਹੋਇਆ।
ਇਹ ਜੀ ਮਜੀਠਾ ਰੋਡ ਬਾਈਪਾਸ ਤੇ ਰਤਰਾ ਪਬਲਿਕ ਸਕੂਲ ਹੈ। ਇੱਥੇ ਸਾਨੂੰ ਕਰੀਬ ਘੰਟਾ ਕੁ ਪਹਿਲਾਂ 1 ਵਜੇ ਅੱਜ 26 ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ 5 ਸਾਲ ਦੀ ਬੱਚੀ, ਜਿਸ ਦਾ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ, ਕਿ ਉਸ ਨਾਲ ਕੋਈ ਦੁਸ਼ਕਰਮ ਹੋਇਆ ਵਾ, ਜਿਸ ਤੇ ਤੁਰੰਤ ਪੁਲਿਸ ਪਾਰਟੀ ਸਾਡੀ ਇੱਥੇ ਮੌਕੇ ਤੇ ਪਹੁੰਚ ਗਈ ਹੈ। ਹੁਣ ਅਸੀਂ ਲੜਕੀ ਦਾ ਜਾਂ ਉਸ ਦੀ ਮਦਰ ਦਾ, ਦੋਨਾਂ ਚੋਂ ਜੋ ਵੀ ਸਹਿਮਤੀ ਨਾਲ ਸਬ ਇੰਸਪੈਕਟਰ ਲੜਕੀ ਨੂੰ ਥਾਣੇ ਬੁਲਾ ਲਿਆ ਗਿਆ ਵਾ। ਉਹਨਾਂ ਦੀ ਸਟੇਟਮੈਂਟ ਲੈ ਕੇ ਜਿਸ ਲੜਕੇ ਦੇ ਖਿਲਾਫ ਇਹ ਦੋਸ਼ ਲਗਾ ਰਹੇ ਨੇ, ਉਹ ਵੀ ਜੁਵੀਨਾਈਲ ਹੈ, 18 ਸਾਲ ਤੋਂ ਘੱਟ ਦਾ ਵਾ, ਉਹਦਾ ਵੀ ਨਾਮ ਰਿਵੀਲ ਨਹੀਂ ਕਰ ਸਕਦੇ। ਜੋ ਵੀ ਇਹ ਕਾਰਵਾਈ ਲਈ ਆਪਣੀ ਸਟੇਟਮੈਂਟ ਦੇਣਗੇ, ਉਸ ਦੇ ਤਹਿਤ FIR ਦਰਜ ਕਰਕੇ ਉਸ ਨੂੰ ਐਪਰੀਹੈਂਡ ਕੀਤਾ ਜਾਊਗਾ।
ਜਿਹੜਾ ਲੜਕਾ ਸੀ, ਉਹ ਵੀ ਇਸੇ ਸਕੂਲ ਦੇ ਵਿੱਚ ਪੜ੍ਹਦਾ ਸੀ?
ਬਿਲਕੁਲ ਜੀ, ਉਹ ਵੀ ਇਸੇ ਸਕੂਲ ਦੇ ਸਟੂਡੈਂਟ ਆ ਜੀ।